ਤੇ ਵਾਲਾ ਪੱਪੂ ਹੈ ਬੋੜ ਬਰਾੜ, ਕਹਿੰਦੇ ਯੂਨਾਈਟਿਡ ਸਟੇਟ ਅਮਰੀਕਾ ਦੇ ਵਿੱਚ ਰਹਿੰਦਾ ਹੈ। ਸਾਡੇ ਭਰਾ ਵੱਲੋਂ ਬੁਲਟ ਮੋਟਰਸਾਈਕਲ ਦੇ ਨਾਲ ਕਹਿੰਦੇ ਮਾਨ ਸਨਮਾਨ ਕੀਤੇ ਜਾਣੇ ਹੈ। ਪੱਪੂ ਮੱਤੇ ਦੇ ਬੋੜ ਬਰਾੜ ਯੂ ਐਸ ਏ ਵੱਲੋਂ ਬੁਲਟ ਮੋਟਰਸਾਈਕਲ ਦੇ ਕੇ ਵੱਡੇ ਮਾਨ ਸਨਮਾਨ ਹੋਣਗੇ ਆਉਣ ਵਾਲੇ ਸਮੇਂ ਵਿੱਚ।
ਆ ਕਹਿੰਦੇ ਜੱਸੋਵਾਲ ਪਿੰਡ ਦਾ ਆ ਕਹਿੰਦੇ ਲਾਡੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਸਾਡੇ ਸਤਵਾਰ ਸਿੰਘ ਜੀ ਠੇਕੇਦਾਰ, ਸਤਵੀਰ ਸਿੰਘ ਜੀ ਠੇਕੇਦਾਰ, ਸਰਾਵਾਂ ਦੀਆਂ ਦੋਨਾਂ ਟੀਮਾਂ ਦੇ ਲਈ ਉਹ ਕਹਿੰਦੇ ਦੋ ਦੋ ਸੌ ਰੁਪਏ ਦੇ ਜਿਹੜੇ ਪ੍ਰਾਈਜ਼ ਪਹੁੰਚਦੇ ਕਰ ਗਏ ਆ।
ਲਓ ਇਸ ਵੇਲੇ ਚਿਰਾਗਦੀਨ ਮਈਆਂ ਵਾਲਾ ਆ ਜੱਫੇ ਤੇ ਤਾੜੀਆਂ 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 ਵੱਜਣ ਗਿਆ। ਚਿਰਾਗਦੀਨ ਮਈਆਂ ਵਾਲਾ ਕਹਿੰਦੇ ਸਿਰਾ ਲਾ ਗਿਆ ਤੇ ਨੌਜਵਾਨ ਕਹਿੰਦੇ ਮੇਰੇ ਵੀਰੋ ਗੱਭਰੂ ਰੇਡ ਪਾ ਕੇ ਰਕੇਸ਼ ਬੋਪਰੀ ਹੈ ਬਾਅਦ ਆਉਂਦਾ ਹੋਇਆ। ਅਗਲੀ ਰੇਡ ਰੇਸ਼ਮ ਸਲੀਨਾ ਵਾਲਾ ਹੈ, ਕੁਲਦੀਪ ਢੈਪੀ ਵਾਲਾ ਜ਼ਿਕਰ ਕਰ ਰਿਹਾ ਹੈ।
ਆ ਕਹਿੰਦੇ ਰੇਸ਼ਮ ਆ, ਕਹਿੰਦੇ ਦਾ ਸਲੀਨਾ ਪਿੰਡ ਦਾ ਨੌਜਵਾਨ ਖਿਡਾਰੀ ਦਾ, ਆ ਕਹਿੰਦੇ ਸਲੀਨੇ ਦੀ ਧਰਤੀ ਦਾ ਰੇਸ਼ਮ ਹੈ। ਇਹਨੇ ਕਹਿੰਦੇ ਫੋੜ ਵੀ ਜਿੱਤਿਆ ਕਿ ਜੱਟ ਛੱਤੀ ਸੌ ਲਿਆਇਆ, ਨੀਲੇ ਰੰਗ ਦਾ ਗਲੀ 'ਚ ਲੱਡੂ ਵੰਡ ਜੱਟੀਏ। ਆ ਕਹਿੰਦੇ ਗਗਨਾ ਆ ਵਾਂਦਰ ਪਰਿਵਾਰ ਦਾ ਆ ਜਿਹੜੇ ਨੇ ਟਰਾਈ ਕੀਤੀ ਹੈ।
ਕੌਣ ਕਿੰਨੇ ਤੇ ਕਿੱਥੇ ਬੈਠਾ ਪਤਾ ਹੈ ਸਾਰੇ ਬੰਦਿਆਂ ਦਾ, ਕੌਣ ਕਿਵੇਂ ਤੇ ਕਿੱਥੇ ਬੈਠਾ ਹੈ ਪਤਾ ਹੈ ਸਾਰੇ ਬੰਦਿਆਂ ਦਾ। ਪੱਥਰ ਚੱਟ ਕੇ ਮੁੜੇ ਐ, ਭੇਦ ਹੈ ਸਾਰੇ ਧੰਦਿਆਂ ਦਾ। ਲਓ ਸਾਹਮਣੇ ਇਸ ਵੇਲੇ ਮੱਤੇ ਵਾਲਾ ਪੱਪੂ ਕੋਸ਼ਿਸ਼ ਕਰ ਰਿਹਾ ਹੈ, ਪਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਆਓ ਦੇਖਦੇ ਐ ਅਗਲੀ ਰੇਡ ਜੱਸੋ ਵਾਲੀਆ ਲਾਡੀ ਆ ਗਿਆ।
ਆਓ ਕਹਿੰਦੇ ਲਾਡੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਇਹਦਾ ਕਹਿੰਦੇ ਜੱਸੋਵਾਲ ਪਿੰਡ ਹੈ, ਆ ਲਾਡੀ ਹੈ ਕਹਿੰਦੇ ਜੱਸੋਵਾਲ ਦੀ ਧਰਤੀ ਦਾ, ਕਬੱਡੀ ਪਾਉਣ ਦੇ ਲਈ ਵਾਧਾ ਜਾ ਰਿਹਾ ਹੈ। ਆਓ ਵੇਖੋ ਸਾਹਮਣੇ ਅਗਲੀ ਰੇਡ ਆ, ਆ ਕਹਿੰਦੇ
ਰੇਸ਼ਮ ਸਲੀਨਾ ਵਾਲਾ ਗੱਭਰੂ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਰੇਸ਼ਮ ਨੇ ਰੇਡ ਪਾ ਦਿੱਤੀ ਹੈ, ਗੱਭਰੂ ਪਾਉਂਦਾ ਹੋਇਆ ਕਬੱਡੀ। ਸਵਾ ਪੰਜ ਹੋ ਗਏ ਹੈ। ਅੱਜ ਦੇ ਇਸ ਮੇਲੇ ਨੂੰ ਲਗਭਗ ਕਹਿੰਦੇ ਛੇ ਵਜੇ ਸਮਾਪਤੀ ਹੋ ਜਾਣੀ ਹੈ। ਲਓ ਸਾਹਮਣੇ ਨੰਬਰ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਅਗਲੀ ਰੇਡ ਤੇ ਕੁਲਦੀਪ ਢੈ
ਬਹੁਤ ਵੱਡਾ ਧੰਨਵਾਦ ਹੈ।
ਸਲੀਨਾ ਨੇ ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਹਾਸਲ ਕੀਤੇ ਹੈ। ਚਿਰਾਗਦੀਨ ਨੇ ਤਿੰਨ ਟੱਚ ਦੋ ਜੱਫੇ ਲਾਏ ਐ। ਅੱਜ ਦੇ ਦਿਨ ਦਾ ਬੈਸਟ ਜਾਫੀ ਚਿਰਾਗਦੀਨ ਮਈਆਂ ਵਾਲਾ ਹੈ ਤੇ best raider ਰੇਸ਼ਮ ਸਲੀਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।